ਮਾਇਆ 15 ਕੇ ਦਿਨਾਂ ਦੇ ਲਈ ਪੰਜਾਬ ਛੱਡ ਕੇ ਬਾਹਰ ਕੀ ਚਲਿਆ ਗਿਆ ਆ ਤਿੰਨ ਚਾਰ ਕੋ ਟੋਟਰੂ ਬੜੇ ਸੋਸ਼ਲ ਮੀਡੀਆ ਦੇ ਉੱਪਰ ਬੁੜਕਣ ਲੱਗੇ ਇਨਕੁਆਰੀ ਤਾਂ ਮੇਰੇ ਸਲੇ ਦੇ ਐ ਕਰਦੇ ਸੀ ਜਿਵੇਂ ਇਹਨਾਂ ਨੇ ਮੈਨੂੰ ਆਪਦੀ ਕੁੜੀ ਦੇਣੀ ਹੁੰਦੀ ਆ ਬਾਕੀ ਭਰਾਵੋ ਪ੍ਰੂਫ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੁਸੀਂ ਫੁੱਦੂ ਹੋ ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਇਸ ਹੱਦ ਤੱਕ ਗੈਰ ਸਕਦੇ ਹੋ ਪ੍ਰੂਫ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਉਹ ਜਿੱਥੇ ਬੋਲਣਾ ਉੱਥੇ ਤੁਸੀਂ ਬੋਲ ਦੇਣੀ ਉੱਥੇ ਤੁਹਾਡੀ ਜੀਬ ਨੂੰ ਬਾਜਿਆਂ ਦੀਆਂ ਗੱਠ ਆ ਬਿਨਾ ਮਤਲਬ ਤੋਂ ਜੋਵਲੀਆਂ ਜਿੰਨੀਆਂ ਮਰਜੀ ਮਰਾਲੋ ਮੇਰਾ ਅਤਾ ਪਤਾ ਸਾਰਾ ਕੁਝ ਤੁਹਾਨੂੰ ਪਤਾ ਠੀਕ ਆ ਨਾ ਲਾ ਹੁਣ ਮੇਰੇ ਨਾਲ ਕਰੋ ਗੱਲ ਜਿਹਨੇ ਕਰਨੀਆਂ ਆ ਬੈਠਾ ਪੰਜਾਬ ਦੇ ਵਿੱਚ ਆ ਬੈਠਾ ਫੁੱਫੜ ਥੋੜਾ ਹੁਣ ਕਰ ਲੋ ਜਿਹੜੀ ਗੱਲ ਕਰਨੀਆਂ ਹੁਣ ਤੁਸੀਂ ਹੁਣ ਕਿਸੇ ਨੇ ਆਉਣਾ ਨਹੀਂ ਇਹ ਬੰਦੇ ਉਹ ਹੁੰਦੇ ਆ ਜਿਹੜੇ ਆ ਬੋਲਦੇ ਹੁੰਦੇ ਆ ਨਾ ਨਿਰਨੇ ਕਾਲ ਦੀ ਚੱਕ ਕੇ ਮੂੰਹ ਬੋਲਣ ਲੱਗ ਜਾਂਦੇ ਆ ਇਹ ਉਹ ਬੰਦੇ ਆ ਜਿਹੜੇ ਪਹਿਲਾਂ ਘਰੇ ਆਪਦੀਆਂ ਘਰ ਵਾਲੀਆਂ ਤੋਂ ਲਾਹ-ਪਾ ਕਰਾਉਂਦੇ ਆ ਉਹਨਾਂ ਤੋਂ ਗਾਲ੍ਹਾਂ ਖਾਂਦੇ ਆ ਤੇ ਫਿਰ ਬਾਹਰ ਮੇਰੇ ਅਰਜਿਆਂ ਤੋਂ ਲਾਹ-ਪਾ ਕਰਾਉਂਦੇ ਆ ਮੇਰੇ ਅਰਜਿਆਂ ਤੋਂ ਛਤਨ ਖਾਂਦੇ ਆ ਸਟਾਰਟਾ ਵੀਡੀਓ ਹਾਂਜੀ ਲਓ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ ਵੀ ਮੈਂ 15-20 ਦਿਨਾਂ ਦੇ ਲਈ ਇੰਗਲੈਂਡ ਗਿਆ ਹੋਇਆ ਸੀਗਾ ਠੀਕ ਹੈ ਮਾਇਆ 15 ਕੇ ਦਿਨਾਂ ਦੇ ਲਈ ਪੰਜਾਬ ਛੱਡ ਕੇ ਬਾਹਰ ਕੀ ਚਲਿਆ ਗਿਆ ਆ ਤਿੰਨ ਚਾਰ ਕੋ ਟੋਟਰੂ ਬੜੇ ਸੋਸ਼ਲ ਮੀਡੀਆ ਦੇ ਉੱਪਰ ਬੁੜਕਣ ਲੱਗੇ ਕੀ ਜੀ ਰਵਤਾਰ ਆਏ ਤਾਂ ਇੰਗਲੈਂਡ ਚਲੇ ਆ ਗਿਆ ਪੰਜਾਬ ਛੱਡ ਕੇ ਚਲੇ ਆ ਗਿਆ ਸਾਲੇ ਮੈਨੂੰ ਹੀ ਨਿੰਦੀ ਗਏ ਮੈਨੂੰ ਹੀ ਨਿੰਦੀ ਗਏ 24 ਘੰਟੇ ਸੋਸ਼ਲ ਮੀਡੀਆ ਦੇ ਉੱਤੇ ਮੇਰੇ ਖਿਲਾਫ ਹੀ ਵੀਡੀਓ ਪਾਈ ਗਏ ਮੈਨੂੰ ਹੀ ਮਾੜਾ ਬੋਲੀ ਗਏ ਇਨਕੁਆਰੀ ਤਾਂ ਮੇਰੇ ਸਾਲੇ ਤੇ ਐਂ ਕਰਦੇ ਸੀ ਜਿਵੇਂ ਇਹਨਾਂ ਨੇ ਮੈਨੂੰ ਆਪਣੀ ਕੁੜੀ ਦੇਣੀ ਹੁੰਦੀ ਆ ਵੀ ਸਾਲਿਓ ਪਹਿਲਾਂ ਚੰਗੀ ਤਰ੍ਹਾਂ ਪਤਾ ਤਾਂ ਕਰ ਲੈਂਦੇ ਪਤਾ ਤਾਂ ਕਰ ਲੈਂਦੇ ਵੀ ਮੈਂ ਬਾਹਰ ਗਿਆ ਕਾਦੀ ਖਾਤਰ ਮੈਂ ਤਾਂ ਉੱਥੇ ਘੁੰਮਣ ਫਿਰਨ ਦੇ ਲਈ ਗਿਆ ਸੀ ਸੁਣ ਤਾਂ ਮੈਂ ਵੀ ਲਈਆਂ ਸੀ ਤੁਹਾਡੀਆਂ ਵੀਡੀਓ ਮੈਂ ਦੇਖੀ ਜਾਂਦਾ ਸੀ ਤੇ ਜਿਹੜਿਆ ਕਮੈਂਟ ਜੇ ਕਰਦੇ ਸੀ ਨਾ ਤੁਹਾਡੇ ਚੋਂ ਉਹ ਵੀ ਮੈਂ ਪੜੇਆ ਕਮੈਂਟ ਵੀ ਪੜੇਆ ਤੁਸੀਂ ਕਿਹੋ ਜੇ ਕੀਤੇ ਹੋ ਪੰਜਾਬ ਛੱਡ ਕੇ ਚਲੇ ਆ ਗਿਆ ਭਲਾ ਨਾ ਧੌਂਕਾ ਉਹ ਪੱਟੂਓ ਪਹਿਲਾਂ ਜਾਣਤਾ ਲਿਆ ਕਰੋ ਸਾਰਾ ਕੁਝ ਚੰਗੀ ਤਰ੍ਹਾਂ ਆਹ ਬੈਠਾ ਤੁਹਾਡਾ ਫੁੱਫੜ ਦੁਆਰੇ ਪੰਜਾਬ 'ਚ ਹੁਣ ਕਰ ਲੋ ਗੱਲ ਮੇਰੇ ਨਾਲ ਜਿਹਨੇ ਕਰਨੀ ਆ ਪਤਾ ਨਹੀਂ ਕਿਉਂ ਤੁਹਾਨੂੰ ਲਾਪਾਹ ਕਰਾਉਣ ਦੀ ਆदत ਆ ਯਾਰ ਲਾਪਾਹ ਕਰਾ ਕੇ ਫਿਰ ਤੁਸੀਂ ਟਾਇਕੇ ਬਹਿ ਜਾਂਦੇ ਹੋ ਮਾਊਜੇ ਬਣ ਕੇ ਗੱਲ ਨਹੀਂ ਕੋਈ ਬਾਤ ਨਹੀਂ ਬਾਕੀ ਭਰਾਵੋ ਪ੍ਰੂਫ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੁਸੀਂ ਫੁੱਦੂ ਹੋ ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਇਸ ਹੱਦ ਤੱਕ ਗਿਰ ਸਕਦੇ ਹੋ ਪ੍ਰੂਫ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲ ਦਾਣਾ ਕੋਈ ਮਤਲਬ ਆਉਂਦਾ ਕੋਈ ਸਿਰਾ ਹੁੰਦਾ ਨਾ ਤੁਨੂੰ ਕੁਝ ਅਤਾ ਪਤਾ ਹੁੰਦਾ ਬਸ ਮਾੜੀ ਜੀ ਗੱਲ ਚੱਕ ਲਈ ਰਫਤਾਰ ਰਾਏ ਪੰਜਾਬ ਛੱਡ ਕੇ ਚਲੇ ਆ ਗਿਆ ਉਹ ਕਲਿੱਪਾਂ ਆਈਆਂ ਜੋੜ-ਜੋੜ ਕੇ ਪਾਉਣ ਲੱਗੇ ਮੈਨੂੰ ਹੀ ਨਿੰਦਣ ਲਾਗੇ ਲੈ ਦੱਸ ਉਹ ਮੈਨੂੰ ਐਂ ਦੱਸ ਦੋ ਮੈਂ ਤੁਹਾਡਾ ਮਾੜਾ ਕੀ ਕਰਤਾ ਮੈਨੂੰ ਐਂ ਦੱਸ ਦੋ ਤੁਸੀਂ ਉਹ ਜਿੱਥੇ ਬੋਲਣਾ ਉੱਥੇ ਤੁਸੀਂ ਬੋਲ ਦੇਣੀ ਉੱਥੇ ਤੁਹਾਡੀ ਜੀਭ ਨੂੰ ਬਜੇ ਆਂਦੀ ਆ ਗੱਠ ਆ ਬਿਨਾ ਮਤਲਬ ਤੋਂ ਜੋਬਲੀਆਂ ਜਿੰਨੀਆਂ ਮਰਜੀ ਮਰਾਲੋ ਓ ਜੇ ਬੋਲਣਾ ਭ੍ਰਸ਼ਟਾਚਾਰੀ ਲੀਡਰਾਂ ਦੇ ਖਿਲਾਫ ਬੋਲੋ ਜੇ ਬੋਲਣਾ ਉਹਨਾਂ ਦੇ ਖਿਲਾਫ ਬੋਲੋ ਜਿਹੜੇ ਰੇਤਾ ਬਜਰੀ ਖਾ ਗਏ ਪਰ ਨਹੀਂ ਉਹਨਾਂ ਵਾਰੀ ਤਾਂ ਥੋਡੀ ਜ਼ਬਾਨ ਨੂੰ ਜਿੰਦੇ ਲੱਗ ਜਾਂਦੇ ਆ ਥੋਡੀ ਜ਼ਬਾਨ ਨੂੰ ਗੱਠ ਵਜ ਜਾਂਦੀ ਆ ਥੋਡੀਆਂ ਲੱਤਾਂ ਨਹੀਂ ਭਾਰ ਚੱਲਦੀਆਂ ਇੱਥੇ ਮਾੜੀ ਦੀ ਗਲਤੀ ਫੜ ਲੈਣਗੇ ਕਿਸੇ ਦੀ ਬਸ ਸੋਣੀ ਬੋਲੀ ਜਾਣਗੇ ਜੇ ਬੋਲਣਾ ਨਸ਼ਿਆਂ ਦੇ ਖਿਲਾਫ ਬੋਲੋ ਹੋਰ ਬਥੇਰੇ ਮੁੱਦੇ ਆ ਬੋਲਣ ਲਈ ਉਹ ਗੱਲਾਂ ਕਰਨਗੇ ਕਈ ਪੰਜਾਬ ਨੂੰ ਬਚਾਉਣ ਦੀਆਂ ਤੇ ਪਿੜੀ ਆਪਸ ਚ ਜਾਂਦੇ ਆ ਕਈ ਹੁਣ ਕਹਿਣਗੇ ਵੀ ਤੂੰ ਭਾਸ਼ਾ ਕਿਹੋ ਜੀ ਬਰਤਦਾ ਹਜੇ ਤਾਂ ਚਲੋ ਮੈਂ ਬਹੁਤ ਸੋਚ ਸਮਝ ਕੇ ਬੋਲਿਆ ਕਿਉਂਕਿ ਸਾਡੀਆਂ ਭੈਣਾਂ ਮਾਵਾਂ ਸਾਰੇ ਵੱਡੇ ਬਜ਼ੁਰਗ ਸਾਰੇ ਮੇਰੀਆਂ ਵੀਡੀਓ ਦੇਖਦੇ ਆ ਇਸੇ ਕਰਕੇ ਮੈਂ ਤਾਂ ਬਹੁਤ ਲੈਜਰ ਦੇ ਵਿੱਚ ਬਹੁਤ ਕੰਟਰੋਲ ਦੇ ਵਿੱਚ ਰਹਿ ਕੇ ਬੋਲਦਾ ਮੇਰਾ ਤਾਂ ਇੰਨਾ ਚਿਤ ਕਰਦਾ ਉਹਨਾਂ ਨੂੰ ਗਾਲਾਂ ਕੱਢਣ ਦੇ ਲਈ ਵੀ ਤੁਹਾਨੂੰ ਸਾਲਿਓ ਹੋਰ ਕੋਈ ਮੁੱਦਾ ਹੀ ਨਹੀਂ ਮਿਲਿਆ ਕਿੰਨੇ ਦਿਨ ਹੋ ਗਏ ਮੈਂ ਦੇਖੀ ਜਾਂਦਾ ਸੀ ਮੈਂ ਕਿਹਾ ਚੱਲ ਕਾਣੂ ਚੱਲ ਕਾਣੂ ਫਿਰ ਮੈਂ ਸੋਚਿਆ ਮੈਂ ਕਿਹਾ ਪੰਜਾਬ ਜਾ ਕੇ ਜਵਾਬ ਦਵਾਂ ਜਿਹੜੇ ਆ ਬੋਲਦੇ ਆ ਮੇਰਾ ਅਤਾ ਪਤਾ ਸਾਰਾ ਕੁਝ ਤੁਹਾਨੂੰ ਪਤਾ ਠੀਕ ਆ ਨਾ ਲਓ ਹੁਣ ਮੇਰੇ ਨਾਲ ਕਰੋ ਗੱਲ ਜਿਹਨੇ ਕਰਨੀਆਂ ਆ ਆ ਬੈਠਾ ਪੰਜਾਬ ਦੇ ਵਿੱਚ ਆ ਬੈਠਾ ਫੁੱਫੜ ਥੋੜਾ ਹੁਣ ਕਰ ਲੋ ਜਿਹੜੀ ਗੱਲ ਕਰਨੀਆਂ ਹੁਣ ਤੁਸੀਂ ਹੁਣ ਕਿਸੇ ਨੇ ਆਉਣਾ ਨਹੀਂ ਹੁਣ ਕਿਸੇ ਨੇ ਗੱਲ ਨਹੀਂ ਕਰਨੀ ਉਦੋਂ ਤਾਂ ਬੜੇ ਤੁਸੀਂ ਬੁੜਕ ਬੁੜਕ ਕੇ ਕਮੈਂਟ ਕਰਦੇ ਸੀ ਵੀਡੀਓ ਪਾਉਂਦੇ ਸੀ ਹੁਣ ਬੋਲੋ ਜਦੋਂ ਕੋਈ ਗੱਲ ਨਹੀਂ ਆਉਂਦੀ ਉਦੋਂ ਗਾਲ੍ਹਾਂ ਕੱਢਣ ਲੱਗ ਕੇ ਆਣਗੇ ਇਹੀ ਤਾਂ ਕੰਮ ਆ ਤੁਹਾਡੇ ਕੋਲ ਹੋਰ ਕੋਈ ਕੰਮ ਹੈ ਇਹ ਬੰਦੇ ਉਹ ਹੁੰਦੇ ਆ ਜਿਹੜੇ ਆ ਬੋਲਦੇ ਹੁੰਦੇ ਆ ਨਾ ਨਿਰਨੇ ਕਾਲ ਦੀ ਚੱਕ ਕੇ ਮੂੰਹ ਬੋਲਣ ਲੱਗ ਜਾਂਦੇ ਆ ਇਹ ਉਹ ਬੰਦੇ ਆ ਜਿਹੜੇ ਪਹਿਲਾਂ ਘਰੇ ਆਪਣੀਆਂ ਘਰ ਵਾਲੀਆਂ ਤੋਂ ਲਾਹ-ਪਾ ਕਰਾਉਂਦੇ ਆ ਉਹਨਾਂ ਤੋਂ ਗਾਲਾਂ ਕੱਢਦੇ ਆ ਤੇ ਫਿਰ ਬਾਹਰ ਮੇਰੇ ਵਰਗਿਆਂ ਤੋਂ ਲਾਹ-ਪਾ ਕਰਾਉਂਦੇ ਆ ਮੇਰੇ ਵਰਗਿਆਂ ਤੋਂ ਛੱਤਰ ਖਾਂਦੇ ਆ ਕੋਈ ਕੰਮ ਧੰਦਾ ਕਰ ਲਓ ਯਾਰ ਤੁਸੀਂ ਜਿੰਨਾ ਚੀਜ਼ਾਂ ਦੇ ਬੋਲਣਾ ਤੁਸੀਂ ਉਹਨਾਂ ਤੇ ਬੋਲੋ ਮਜ਼ਦੂਰਾਂ ਦੇ ਹੱਕ ਦੇ ਵਿੱਚ ਬੋਲੋ ਕਿਸਾਨਾਂ ਦੇ ਹੱਕ ਦੇ ਵਿੱਚ ਬੋਲੋ ਜੇ ਤੁਹਾਡੇ ਹੱਥਾਂ ਦੇ ਵਿੱਚ ਆ ਛਿੱਤਰਾ ਜਿੱਡੇ ਫੋਨ ਹੈਗੇ ਆ ਕਿਸੇ ਚੱਜ ਦੇ ਕੰਮ ਲਈ ਵਰਤ ਲੋ। ਕੋਈ ਨਹੀਂ ਪਕਾਈ ਮਾਰੀਦੀ ਹੁੰਦੀ, ਕੋਈ ਨਹੀਂ ਜਬਲੀਆਂ ਮਾਰੀਦੀਆਂ ਹੁੰਦੀਆਂ। ਹੁਣ ਕਰ ਲੋ ਮੇਰੇ ਨਾਲ ਜਿਹੜੀ ਗੱਲ ਕਰਨੀ ਆ ਬੜਾ ਮੈਨੂੰ ਚੇਤੇ ਕਰਦੇ ਸੀ ਆ ਆਗਿਆਲ। ਐਸੇ ਕਰਕੇ ਮੇਰਾ ਵੀਰ ਬਣ ਕੇ ਪਹਿਲਾਂ ਜਿਹੜੀ ਤੁਸੀਂ ਆ ਇਨਕੁਆਰੀ ਜੀ ਕਰਦੇ ਹੁੰਨੇ ਹੋ ਨਾ ਆ ਚੰਗੀ ਤਰ੍ਹਾਂ ਕਰ ਲਿਆ ਕਰੋ। ਸਾਰਾ ਕੁਝ ਪਤਾ ਕਰ ਲਿਆ ਕਰੋ। ਫੇਰ ਬੋਲਿਆ ਕਰੋ ਨਹੀਂ ਫਿਰ ਬਾਅਦ ਚ ਤੁਸੀਂ ਮੈਥੋ ਕਰਾਉਣੇ ਹੋ ਲਾਪਾ ਫਿਰ ਮਾਊ ਜੇ ਬਣ ਕੇ ਬਹਿ ਜਾਂਦੇ ਹੋ ਬਸ ਇੰਨੀ ਗੱਲ ਮੈਂ ਤੁਹਾਨੂੰ ਕਹਿਣੀ ਸੀ ਆਪਦਾ ਪਹਿਲਾ ਪਤਾ ਕਰੋ ਸੋਚ ਸਮਝ ਕੇ ਸੋਸ਼ਲ ਮੀਡੀਆ ਦੇ ਉੱਪਰ ਬੋਲੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਈ